ਗਈ ਆ ਪੰਜ, ਉਹ ਕਢਾਉਂਦਾ ਦੇਖੀ ਲੰਬ ਉੱਚੀ ਉੱਚੀ ਗੂੰਜੂਗਾ। ਚੜੂਗਾ ਤੂਫਾਨ ਭਾਵੇਂ ਬੈਠਾ ਸ਼ਮਸ਼ਾਨ, ਕਲਮ ਨਾਲ ਲੀਰਾਂ ਤੇ ਲਫਾਫੇ ਹੁੰਜੂਗਾ। ਲਹੂ ਝੱਗਿਆਂ ਦਾ ਮੇਚ ਤੂੰ ਕਢਾਉਂਦਾ ਦੇਖੀ ਸੇਕ, ਘੱਟ ਹੀ ਰਕਾਨੇ ਉਹ ਚੌੜ ਤੇ ਹੋਊ। ਆਉਣੀ 11 ਨੂੰ ਈਪੀ, ਘਟੂ ਹੇਟਰਾਂ ਦਾ ਬੀਪੀ, ਤੇ 15 ਨੂੰ ਬਿੱਲੋ ਬਿੱਲ ਬੋਰਡ ਤੇ ਹੋਊ। ਇਹੋ ਜਿਹਾ ਕਰਤਾ ਰਿਕਾਰਡ ਪੈਦਾ ਜਿਹੜਾ ਟੁੱਟ ਹੀ ਨਹੀਂ ਰਿਹਾ। ਹੇਟਰ ਵੀ ਸੋਚਦੇ ਹੋਣੇ ਆ ਕਿੰਨਾ ਕੁ ਗਾਣਾ ਪਿਆ ਜਿਹੜਾ ਮੁੱਕ ਹੀ ਨਹੀਂ ਰਿਹਾ। ਮਰਨੇ ਤੋਂ ਬਾਅਦ ਵੀ ਪਤੰਦਰ ਦੀ ਛਾਪ ਦੂਣੀ ਛਾ ਰਹੀ ਆ। ਉਹਦਾ ਇੱਕ ਹੀ ਗਾਣਾ ਮਾਣ ਨਹੀਂ ਹੁੰਦਾ, ਹੁਣ ਤਾਂ ਸੁੱਖ ਨਾਲ ਈਪੀ ਆ ਰਹੀ ਆ। ਹਾਂਜੀ, ਚਾਰੇ ਪਾਸੇ ਸਿੱਧੂ ਗੱਲਾਂ ਹੋਣ ਤੇਰੀਆਂ, ਈਪੀ ਆਉਣੀ ਕਹਿੰਦੇ ਤੇ ਲਿਆ ਦੂੰ ਨੇਰੀਆਂ। ਪੱਟਿਆ ਨਹੀਂ ਜਾਣਾ ਥੋਥੋਂ ਟੋਪੀ ਵਾਲਾ ਕਿੱਲ, ਆਉਂਦਾ ਝੋਟਾ ਬੁੱਕਦਾ ਤੇ ਕੱਢੂਗਾ ਕੜਿੱਲ। ਦੱਸਣੇ ਦੀ ਲੋੜ ਨਹੀਂ ਉਹ ਮੂਸੇ ਵਾਲਾ ਕੌਣ ਆ, ਝੋਟਾ ਫਿਰੇ ਬੁੱਕਦਾ ਤੇ ਲੱਲੀ ਛੱਲੀ ਮੌਣਿਆ। ਚੱਕਿਆ ਸਟੈਪ ਤੇ ਸਾਲ ਚਕਾਤੀ ਸਟਾਰਾਂ ਦੀ, ਪੈਰਾ ਇੱਕ ਤੇ ਚੀਕ ਪਵਾਤੀ ਹਜ਼ਾਰਾਂ ਦੀ। ਹੋ ਗਈ ਆ ਪੰਜ, ਉਹ ਕਢਾਉਂਦਾ ਦੇਖੀ ਲੰਬ ਉੱਚੀ ਉੱਚੀ ਗੂੰਜੂਗਾ। ਚੜੂਗਾ ਤੂਫਾਨ ਭਾਵੇਂ ਬੈਠਾ ਸ਼ਮਸ਼ਾਨ, ਕਲਮ ਨਾਲ ਲੀਰਾਂ ਤੇ ਲਫਾਫੇ ਹੁੰਜੂਗਾ। ਲਹੂ ਝੱਗਿਆਂ ਦਾ ਮੇਚ ਤੂੰ ਕਢਾਉਂਦਾ ਦੇਖੀ ਸੇਕ, ਘੱਟ ਹੀ ਰਕਾਨੇ ਉਹ ਚੌੜ ਤੇ ਹੋਊ। ਆਉਣੀ 11 ਨੂੰ ਈਪੀ, ਘਟੂ ਹੇਟਰਾਂ ਦਾ ਬੀਪੀ, ਤੇ 15 ਨੂੰ ਬਿੱਲੋ ਬਿੱਲ ਬੋਰਡ ਤੇ ਹੋਊ। ਇਹੋ ਜਿਹਾ ਕਰਤਾ ਰਿਕਾਰਡ ਪੈਦਾ ਜਿਹੜਾ ਟੁੱਟ ਹੀ ਨਹੀਂ ਰਿਹਾ। ਹੇਟਰ ਵੀ ਸੋਚਦੇ ਹੋਣੇ ਆ ਕਿੰਨਾ ਕੁ ਗਾਣਾ ਪਿਆ ਜਿਹੜਾ ਮੁੱਕ ਹੀ ਨਹੀਂ ਰਿਹਾ। ਮਰਨੇ ਤੋਂ ਬਾਅਦ ਵੀ ਪਤੰਦਰ ਦੀ ਛਾਪ ਦੂਣੀ ਛਾ ਰਹੀ ਆ। ਉਹਦਾ ਇੱਕ ਹੀ ਗਾਣਾ ਮਾਣ ਨਹੀਂ ਹੁੰਦਾ, ਹੁਣ ਤਾਂ ਸੁੱਖ ਨਾਲ ਈਪੀ ਆ ਰਹੀ ਆ। ਹਾਂਜੀ, ਚਾਰੇ ਪਾਸੇ ਸਿੱਧੂ ਗੱਲਾਂ ਹੋਣ ਤੇਰੀਆਂ, ਈਪੀ ਆਉਣੀ ਕਹਿੰਦੇ ਤੇ ਲਿਆ ਦੂੰ ਨੇਰੀਆਂ। ਪੱਟਿਆ ਨਹੀਂ ਜਾਣਾ ਥੋਥੋਂ ਟੋਪੀ ਵਾਲਾ ਕਿੱਲ, ਆਉਂਦਾ ਝੋਟਾ ਬੁੱਕਦਾ ਤੇ ਕੱਢੂਗਾ ਕੜਿੱਲ। ਦੱਸਣੇ ਦੀ ਲੋੜ ਨਹੀਂ ਉਹ ਮੂਸੇ ਵਾਲਾ ਕੌਣ ਆ, ਝੋਟਾ ਫਿਰੇ ਬੁੱਕਦਾ ਤੇ ਲੱਲੀ ਛੱਲੀ ਮੌਣਿਆ। ਚੱਕਿਆ ਸਟੈਪ ਤੇ ਸਾਲ ਚਕਾਤੀ ਸਟਾਰਾਂ ਦੀ, ਪੈਰਾ ਇੱਕ ਤੇ ਚੀਕ ਪਵਾਤੀ ਹਜ਼ਾਰਾਂ ਦੀ।
ਹੋ ਗਈ ਆ ਪੰਜ ਉਹ ਕਢਾਉਂਦਾ ਦੇਖੀ ਲੰਬ ਉੱਚੀ ਉੱਚੀ ਗੂੰਜੂਗਾ। ਚੜੂਗਾ ਤੂਫਾਨ ਭਾਵੇਂ ਬੈਠਾ ਸ਼ਮਸ਼ਾਨ, ਕਲਮ ਨਾਲ ਲੀਰਾਂ ਤੇ ਲਫਾਫੇ ਹੁੰਜੂਗਾ। ਲਹੂ ਝੱਗਿਆਂ ਦਾ ਮੇਚ ਤੂੰ ਕਢਾਉਂਦਾ ਦੇਖੀ ਸੇਕ, ਘੱਟ ਹੀ ਰਕਾਨੇ ਉਹ ਚੌੜ ਤੇ ਹੋਊ। ਆਉਣੀ 11 ਨੂੰ ਈਪੀ, ਘਟੂ ਹੇਟਰਾਂ ਦਾ ਬੀਪੀ, ਤੇ 15 ਨੂੰ ਬਿੱਲੋ ਬਿੱਲ ਬੋਰਡ ਤੇ ਹੋਊ। ਇਹੋ ਜਿਹਾ ਕਰਤਾ ਰਿਕਾਰਡ ਪੈਦਾ ਜਿਹੜਾ ਟੁੱਟ ਹੀ ਨਹੀਂ ਰਿਹਾ। ਹੇਟਰ ਵੀ ਸੋਚਦੇ ਹੋਣੇ ਆ ਕਿੰਨਾ ਕੁ ਗਾਣਾ ਪਿਆ ਜਿਹੜਾ ਮੁੱਕ ਹੀ ਨਹੀਂ ਰਿਹਾ। ਮਰਨੇ ਤੋਂ ਬਾਅਦ ਵੀ ਪਤੰਦਰ ਦੀ ਛਾਪ ਦੂਣੀ ਛਾ ਰਹੀ ਆ, ਉਹਦਾ ਇੱਕ ਹੀ ਗਾਣਾ ਮਾਣ ਨਹੀਂ ਹੁੰਦਾ। ਹੁਣ ਤਾਂ ਸੁੱਖ ਨਾਲ ਈਪੀ ਆ ਰਹੀ ਆ। ਹਾਂਜੀ, ਚਾਰੇ ਪਾਸੇ ਸਿੱਧੂ ਗੱਲਾਂ ਹੋਣ ਤੇਰੀਆਂ, ਈਪੀ ਆਉਣੀ ਕਹਿੰਦੇ ਤੇ ਲਿਆ ਦੂੰ ਨੇਰੀਆਂ। ਪੱਟਿਆ ਨਹੀਂ ਜਾਣਾ ਥੋਥੋਂ ਟੋਪੀ ਵਾਲਾ ਕਿੱਲ, ਆਉਂਦਾ ਝੋਟਾ ਬੁੱਕਦਾ ਤੇ ਕੱਢੂਗਾ ਕੜਿੱਲ। ਦੱਸਣੇ ਦੀ ਲੋੜ ਨਹੀਂ ਉਹ ਮੂਸੇ ਵਾਲਾ ਕੌਣ ਆ, ਝੋਟਾ ਫਿਰੇ ਬੁੱਕਦਾ ਤੇ ਲੱਲੀ ਛੱਲੀ ਮੌਣਿਆ। ਚੱਕਿਆ ਸਟੈਪ ਤੇ ਸਾਲ ਚਕਾਤੀ ਸਟਾਰਾਂ ਦੀ, ਪੈਰਾ ਇੱਕ ਤੇ ਚੀਕ ਪਵਾਤੀ ਹਜ਼ਾਰਾਂ ਦੀ। ਹੋ ਗਈ ਆ ਪੰਜ ਉਹ ਕਢਾਉਂਦਾ ਦੇਖੀ ਲੰਬ ਉੱਚੀ ਉੱਚੀ ਗੂੰਜੂਗਾ। ਚੜੂਗਾ ਤੂਫਾਨ ਭਾਵੇਂ ਬੈਠਾ ਸ਼ਮਸ਼ਾਨ, ਕਲਮ ਨਾਲ ਲੀਰਾਂ ਤੇ ਲਫਾਫੇ ਹੁੰਜੂਗਾ। ਲਹੂ ਝੱਗਿਆਂ ਦਾ ਮੇਚ ਤੂੰ ਕਢਾਉਂਦਾ ਦੇਖੀ ਸੇਕ, ਘੱਟ ਹੀ ਰਕਾਨੇ ਉਹ ਚੌੜ ਤੇ ਹੋਊ। ਆਉਣੀ 11 ਨੂੰ ਈਪੀ, ਘਟੂ ਹੇਟਰਾਂ ਦਾ ਬੀਪੀ, ਤੇ 15 ਨੂੰ ਬਿੱਲੋ ਬਿੱਲ ਬੋਰਡ ਤੇ ਹੋਊ। ਇਹੋ ਜਿਹਾ ਕਰਤਾ ਰਿਕਾਰਡ ਪੈਦਾ ਜਿਹੜਾ ਟੁੱਟ ਹੀ ਨਹੀਂ ਰਿਹਾ। ਹੇਟਰ ਵੀ ਸੋਚਦੇ ਹੋਣੇ ਆ ਕਿੰਨਾ ਕੁ ਗਾਣਾ ਪਿਆ ਜਿਹੜਾ ਮੁੱਕ ਹੀ ਨਹੀਂ ਰਿਹਾ। ਮਰਨੇ ਤੋਂ ਬਾਅਦ ਵੀ ਪਤੰਦਰ ਦੀ ਛਾਪ ਦੂਣੀ ਛਾ ਰਹੀ ਆ, ਉਹਦਾ ਇੱਕ ਹੀ ਗਾਣਾ ਮਾਣ ਨਹੀਂ ਹੁੰਦਾ। ਹੁਣ ਤਾਂ ਸੁੱਖ ਨਾਲ ਈਪੀ ਆ ਰਹੀ ਆ। ਹਾਂਜੀ, ਚਾਰੇ ਪਾਸੇ ਸਿੱਧੂ ਗੱਲਾਂ ਹੋਣ ਤੇਰੀਆਂ, ਈਪੀ ਆਉਣੀ ਕਹਿੰਦੇ ਤੇ ਲਿਆ ਦੂੰ ਨੇਰੀਆਂ। ਪੱਟਿਆ ਨਹੀਂ ਜਾਣਾ ਥੋਥੋਂ ਟੋਪੀ ਵਾਲਾ ਕਿੱਲ, ਆਉਂਦਾ ਝੋਟਾ ਬੁੱਕਦਾ ਤੇ ਕੱਢੂਗਾ ਕੜਿੱਲ। ਦੱਸਣੇ ਦੀ ਲੋੜ ਨਹੀਂ ਉਹ ਮੂਸੇ ਵਾਲਾ ਕੌਣ ਆ, ਝੋਟਾ ਫਿਰੇ ਬੁੱਕਦਾ ਤੇ ਲੱਲੀ ਛੱਲੀ ਮੌਣਿਆ। ਚੱਕਿਆ ਸਟੈਪ ਤੇ ਸਾਲ ਚਕਾਤੀ ਸਟਾਰਾਂ ਦੀ, ਪੈਰਾ ਇੱਕ ਤੇ ਚੀਕ ਪਵਾਤੀ ਹਜ਼ਾਰਾਂ ਦੀ।
ਹੋ ਗਈ ਆ ਪੰਜ, ਉਹ ਕਢਾਉਂਦਾ ਦੇਖੀ ਲੰਬ ਉੱਚੀ ਉੱਚੀ ਗੂੰਜੂਗਾ। ਚੜੂਗਾ ਤੂਫਾਨ ਭਾਵੇਂ ਬੈਠਾ ਸ਼ਮਸ਼ਾਨ, ਕਲਮ ਨਾਲ ਲੀਰਾਂ ਤੇ ਲਫਾਫੇ ਹੁੰਜੂਗਾ। ਲਹੂ ਝੱਗਿਆਂ ਦਾ ਮੇਚ ਤੂੰ ਕਢਾਉਂਦਾ ਦੇਖੀ ਸੇਕ, ਘੱਟ ਹੀ ਰਕਾਨੇ ਉਹ ਚੌੜ ਤੇ ਹੋਊ। ਆਉਣੀ 11 ਨੂੰ ਈਪੀ, ਘਟੂ ਹੇਟਰਾਂ ਦਾ ਬੀਪੀ, ਤੇ 15 ਨੂੰ ਬਿੱਲੋ ਬਿੱਲ ਬੋਰਡ ਤੇ ਹੋਊ। ਇਹੋ ਜਿਹਾ ਕਰਤਾ ਰਿਕਾਰਡ ਪੈਦਾ ਜਿਹੜਾ ਟੁੱਟ ਹੀ ਨਹੀਂ ਰਿਹਾ। ਹੇਟਰ ਵੀ ਸੋਚਦੇ ਹੋਣੇ ਆ ਕਿੰਨਾ ਕੁ ਗਾਣਾ ਪਿਆ ਜਿਹੜਾ ਮੁੱਕ ਹੀ ਨਹੀਂ ਰਿਹਾ। ਮਰਨੇ ਤੋਂ ਬਾਅਦ ਵੀ ਪਤੰਦਰ ਦੀ ਛਾਪ ਦੂਣੀ ਛਾ ਰਹੀ ਆ। ਉਹਦਾ ਇੱਕ ਹੀ ਗਾਣਾ ਮਾਣ ਨਹੀਂ ਹੁੰਦਾ, ਹੁਣ ਤਾਂ ਸੁੱਖ ਨਾਲ ਈਪੀ ਆ ਰਹੀ ਆ। ਹਾਂਜੀ, ਚਾਰੇ ਪਾਸੇ ਸਿੱਧੂ ਗੱਲਾਂ ਹੋਣ ਤੇਰੀਆਂ, ਈਪੀ ਆਉਣੀ ਕਹਿੰਦੇ ਤੇ ਲਿਆ ਦੂੰ ਨੇਰੀਆਂ। ਪੱਟਿਆ ਨਹੀਂ ਜਾਣਾ ਥੋਥੋਂ ਟੋਪੀ ਵਾਲਾ ਕਿੱਲ, ਆਉਂਦਾ ਝੋਟਾ ਬੁੱਕਦਾ ਤੇ ਕੱਢੂਗਾ ਕੜਿੱਲ। ਦੱਸਣੇ ਦੀ ਲੋੜ ਨਹੀਂ ਉਹ ਮੂਸੇ ਵਾਲਾ ਕੌਣ ਆ, ਝੋਟਾ ਫਿਰੇ ਬੁੱਕਦਾ ਤੇ ਲੱਲੀ ਛੱਲੀ ਮੌਣਿਆ ਦੀ। ਪੈਰਾ ਇੱਕ ਤੇ ਚੀਕ ਪਵਾਤੀ ਹਜ਼ਾਰਾਂ ਦੀ। ਹੋ ਗਈ ਆ ਪੰਜ, ਉਹ ਕਢਾਉਂਦਾ ਦੇਖੀ ਲੰਬ ਉੱਚੀ ਉੱਚੀ ਗੂੰਜੂਗਾ। ਚੜੂਗਾ ਤੂਫਾਨ ਭਾਵੇਂ ਬੈਠਾ ਸ਼ਮਸ਼ਾਨ, ਕਲਮ ਨਾਲ ਲੀਰਾਂ ਤੇ ਲਫਾਫੇ ਹੁੰਜੂਗਾ। ਲਹੂ ਝੱਗਿਆਂ ਦਾ ਮੇਚ ਤੂੰ ਕਢਾਉਂਦਾ ਦੇਖੀ ਸੇਕ, ਘੱਟ ਹੀ ਰਕਾਨੇ ਉਹ ਚੌੜ ਤੇ ਹੋਊ। ਆਉਣੀ 11 ਨੂੰ ਈਪੀ, ਘਟੂ ਹੇਟਰਾਂ ਦਾ ਬੀਪੀ, ਤੇ 15 ਨੂੰ ਬਿੱਲੋ ਬਿੱਲ ਬੋਰਡ ਤੇ ਹੋਊ। ਇਹੋ ਜਿਹਾ ਕਰਤਾ ਰਿਕਾਰਡ ਪੈਦਾ ਜਿਹੜਾ ਟੁੱਟ ਹੀ ਨਹੀਂ ਰਿਹਾ। ਹੇਟਰ ਵੀ ਸੋਚਦੇ ਹੋਣੇ ਆ ਕਿੰਨਾ ਕੁ ਗਾਣਾ ਪਿਆ ਜਿਹੜਾ ਮੁੱਕ ਹੀ ਨਹੀਂ ਰਿਹਾ। ਮਰਨੇ ਤੋਂ ਬਾਅਦ ਵੀ ਪਤੰਦਰ ਦੀ ਛਾਪ ਦੂਣੀ ਛਾ ਰਹੀ ਆ। ਉਹਦਾ ਇੱਕ ਹੀ ਗਾਣਾ ਮਾਣ ਨਹੀਂ ਹੁੰਦਾ, ਹੁਣ ਤਾਂ ਸੁੱਖ ਨਾਲ ਈਪੀ ਆ ਰਹੀ ਆ। ਹਾਂਜੀ, ਚਾਰੇ ਪਾਸੇ ਸਿੱਧੂ ਗੱਲਾਂ ਹੋਣ ਤੇਰੀਆਂ, ਈਪੀ ਆਉਣੀ ਕਹਿੰਦੇ ਤੇ ਲਿਆ ਦੂੰ ਨੇਰੀਆਂ। ਪੱਟਿਆ ਨਹੀਂ ਜਾਣਾ ਥੋਥੋਂ ਟੋਪੀ ਵਾਲਾ ਕਿੱਲ, ਆਉਂਦਾ ਝੋਟਾ ਬੁੱਕਦਾ ਤੇ ਕੱਢੂਗਾ। ਵਾਲਾ ਕੌਣ ਆ, ਝੋਟਾ ਫਿਰੇ ਬੁੱਕਦਾ ਤੇ ਲੱਲੀ ਛੱਲੀ ਮੌਣਿਆ। ਚੱਕਿਆ ਸਟੈਪ ਤੇ ਸਾਲ ਚਕਾਤੀ ਸਟਾਰਾਂ ਦੀ, ਪੈਰਾ ਇੱਕ ਤੇ ਚੀਕ ਪਵਾਤੀ ਹਜ਼ਾਰਾਂ ਦੀ।
ਹੋ ਗਈ ਆ ਪੰਜ, ਉਹ ਕਢਾਉਂਦਾ ਦੇਖੀ ਲੰਬ ਉੱਚੀ ਉੱਚੀ ਗੂੰਜੂਗਾ। ਚੜੂਗਾ ਤੂਫਾਨ ਭਾਵੇਂ ਬੈਠਾ ਸ਼ਮਸ਼ਾਨ, ਕਲਮ ਨਾਲ ਲੀਰਾਂ ਤੇ ਲਫਾਫੇ ਹੁੰਜੂਗਾ। ਲਹੂ ਝੱਗਿਆਂ ਦਾ ਮੇਚ ਤੂੰ ਕਢਾਉਂਦਾ ਦੇਖੀ ਸੇਕ, ਘੱਟ ਹੀ ਰਕਾਨੇ ਉਹ ਚੌੜ ਤੇ ਹੋਊ। ਆਉਣੀ 11 ਨੂੰ ਈਪੀ, ਘਟੂ ਹੇਟਰਾਂ ਦਾ ਬੀਪੀ, ਤੇ 15 ਨੂੰ ਬਿੱਲੋ ਬਿੱਲ ਬੋਰਡ ਤੇ ਹੋਊ। ਇਹੋ ਜਿਹਾ ਕਰਤਾ ਰਿਕਾਰਡ ਪੈਦਾ ਜਿਹੜਾ ਟੁੱਟ ਹੀ ਨਹੀਂ ਰਿਹਾ। ਹੇਟਰ ਵੀ ਸੋਚਦੇ ਹੋਣੇ ਆ ਕਿੰਨਾ ਕੁ ਗਾਣਾ ਪਿਆ ਜਿਹੜਾ ਮੁੱਕ ਹੀ ਨਹੀਂ ਰਿਹਾ। ਮਰਨੇ ਤੋਂ ਬਾਅਦ ਵੀ ਪਤੰਦਰ ਦੀ ਛਾਪ ਦੂਣੀ ਛਾ ਰਹੀ ਆ। ਉਹਦਾ ਇੱਕ ਹੀ ਗਾਣਾ ਮਾਣ ਨਹੀਂ ਹੁੰਦਾ, ਹੁਣ ਤਾਂ ਸੁੱਖ ਨਾਲ ਈਪੀ ਆ ਰਹੀ ਆ। ਹਾਂਜੀ, ਚਾਰੇ ਪਾਸੇ ਸਿੱਧੂ ਗੱਲਾਂ ਹੋਣ ਤੇਰੀਆਂ, ਈਪੀ ਆਉਣੀ ਕਹਿੰਦੇ ਤੇ ਲਿਆ ਦੂੰ ਨੇਰੀਆਂ। ਪੱਟਿਆ ਨਹੀਂ ਜਾਣਾ ਥੋਥੋਂ ਟੋਪੀ ਵਾਲਾ ਕਿੱਲ, ਆਉਂਦਾ ਝੋਟਾ ਬੁੱਕਦਾ ਤੇ ਕੱਢੂਗਾ ਕੜਿੱਲ। ਦੱਸਣੇ ਦੀ ਲੋੜ ਨਹੀਂ ਉਹ ਮੂਸੇ ਵਾਲਾ ਕੌਣ ਆ, ਝੋਟਾ ਫਿਰੇ ਬੁੱਕਦਾ ਤੇ ਲੱਲੀ ਛੱਲੀ ਮੌਣਿਆ। ਚੱਕਿਆ ਸਟੈਪ ਤੇ ਸਾਲ ਚਕਾਤੀ ਸਟਾਰਾਂ ਦੀ, ਪੈਰਾ ਇੱਕ ਤੇ ਚੀਕ ਪਵਾਤੀ ਹਜ਼ਾਰਾਂ ਦੀ। ਹੋ ਗਈ ਆ ਪੰਜ, ਉਹ ਕਢਾਉਂਦਾ ਦੇਖੀ ਲੰਬ ਉੱਚੀ ਉੱਚੀ ਗੂੰਜੂਗਾ। ਚੜੂਗਾ ਤੂਫਾਨ ਭਾਵੇਂ ਬੈਠਾ ਸ਼ਮਸ਼ਾਨ, ਕਲਮ ਨਾਲ ਲੀਰਾਂ ਤੇ ਲਫਾਫੇ ਹੁੰਜੂਗਾ। ਲਹੂ ਝੱਗਿਆਂ ਦਾ ਮੇਚ ਤੂੰ ਕਢਾਉਂਦਾ ਦੇਖੀ ਸੇਕ, ਘੱਟ ਹੀ ਰਕਾਨੇ ਉਹ ਚੌੜ ਤੇ ਹੋਊ। ਆਉਣੀ 11 ਨੂੰ ਈਪੀ, ਘਟੂ ਹੇਟਰਾਂ ਦਾ ਬੀਪੀ, ਤੇ 15 ਨੂੰ ਬਿੱਲੋ ਬਿੱਲ ਬੋਰਡ ਤੇ ਹੋਊ। ਇਹੋ ਜਿਹਾ ਕਰਤਾ ਰਿਕਾਰਡ ਪੈਦਾ ਜਿਹੜਾ ਟੁੱਟ ਹੀ ਨਹੀਂ ਰਿਹਾ। ਹੇਟਰ ਵੀ ਸੋਚਦੇ ਹੋਣੇ ਆ ਕਿੰਨਾ ਕੁ ਗਾਣਾ ਪਿਆ ਜਿਹੜਾ ਮੁੱਕ ਹੀ ਨਹੀਂ ਰਿਹਾ। ਮਰਨੇ ਤੋਂ ਬਾਅਦ ਵੀ ਪਤੰਦਰ ਦੀ ਛਾਪ ਦੂਣੀ ਛਾ ਰਹੀ ਆ। ਉਹਦਾ ਇੱਕ ਹੀ ਗਾਣਾ ਮਾਣ ਨਹੀਂ ਹੁੰਦਾ, ਹੁਣ ਤਾਂ ਸੁੱਖ ਨਾਲ ਈਪੀ ਆ ਰਹੀ ਆ। ਹਾਂਜੀ, ਚਾਰੇ ਪਾਸੇ ਸਿੱਧੂ ਗੱਲਾਂ ਹੋਣ ਤੇਰੀਆਂ, ਈਪੀ ਆਉਣੀ ਕਹਿੰਦੇ ਤੇ ਲਿਆ ਦੂੰ ਨੇਰੀਆਂ। ਪੱਟਿਆ ਨਹੀਂ ਜਾਣਾ ਥੋਥੋਂ ਟੋਪੀ ਵਾਲਾ ਕਿੱਲ, ਆਉਂਦਾ ਝੋਟਾ ਬੁੱਕਦਾ ਤੇ ਕੱਢੂਗਾ ਕੜਿੱਲ। ਦੱਸਣੇ ਦੀ ਲੋੜ ਨਹੀਂ ਉਹ ਮੂਸੇ ਵਾਲਾ ਕੌਣ ਆ, ਝੋਟਾ ਫਿਰੇ ਬੁੱਕਦਾ ਤੇ ਲੱਲੀ ਛੱਲੀ ਮੌਣਿਆ। ਚੱਕਿਆ ਸਟੈਪ ਤੇ ਸਾਲ ਚਕਾਤੀ ਸਟਾਰਾਂ ਦੀ, ਪੈਰਾ ਇੱਕ ਤੇ ਚੀਕ ਪਵਾਤੀ ਹਜ਼ਾਰਾਂ ਦੀ।
ਹੋ ਗਈ ਆ ਪੰਜ ਉਹ ਕਢਾਉਂਦਾ ਦੇਖੀ ਲੰਬ ਉੱਚੀ ਉੱਚੀ ਗੂੰਜੂਗਾ। ਚੜੂਗਾ ਤੂਫਾਨ ਭਾਵੇਂ ਬੈਠਾ ਸ਼ਮਸ਼ਾਨ, ਕਲਮ ਨਾਲ ਲੀਰਾਂ ਤੇ ਲਫਾਫੇ ਹੁੰਜੂਗਾ। ਲਹੂ ਝੱਗਿਆਂ ਦਾ ਮੇਚ ਤੂੰ ਕਢਾਉਂਦਾ ਦੇਖੀ ਸੇਕ, ਘੱਟ ਹੀ ਰਕਾਨੇ ਉਹ ਚੌੜ ਤੇ ਹੋਊ। ਆਉਣੀ 11 ਨੂੰ ਈਪੀ, ਘਟੂ ਹੇਟਰਾਂ ਦਾ ਬੀਪੀ, ਤੇ 15 ਨੂੰ ਬਿੱਲੋ ਬਿੱਲ ਬੋਰਡ ਤੇ ਹੋਊ। ਇਹੋ ਜਿਹਾ ਕਰਤਾ ਰਿਕਾਰਡ ਪੈਦਾ ਜਿਹੜਾ ਟੁੱਟ ਹੀ ਨਹੀਂ ਰਿਹਾ। ਹੇਟਰ ਵੀ ਸੋਚਦੇ ਹੋਣੇ ਆ ਕਿੰਨਾ ਕੁ ਗਾਣਾ ਪਿਆ ਜਿਹੜਾ ਮੁੱਕ ਹੀ ਨਹੀਂ ਰਿਹਾ। ਮਰਨੇ ਤੋਂ ਬਾਅਦ ਵੀ ਪਤੰਦਰ ਦੀ ਛਾਪ ਦੂਣੀ ਛਾ ਰਹੀ ਆ। ਉਹਦਾ ਇੱਕ ਹੀ ਗਾਣਾ ਮਾਣ ਨਹੀਂ ਹੁੰਦਾ, ਹੁਣ ਤਾਂ ਸੁੱਖ ਨਾਲ ਈਪੀ ਆ ਰਹੀ ਆ। ਹਾਂਜੀ, ਚਾਰੇ ਪਾਸੇ ਸਿੱਧੂ ਗੱਲਾਂ ਹੋਣ ਤੇਰੀਆਂ, ਈਪੀ ਆਉਣੀ ਕਹਿੰਦੇ ਤੇ ਲਿਆ ਦੂ ਨੇਰੀਆਂ। ਪੱਟਿਆ ਨਹੀਂ ਜਾਣਾ ਥੋਥੋਂ ਟੋਪੀ ਵਾਲਾ ਕਿੱਲ, ਆਉਂਦਾ ਝੋਟਾ ਬੁੱਕਦਾ ਤੇ ਕੱਢੂਗਾ ਕੜਿੱਲ। ਦੱਸਣੇ ਦੀ ਲੋੜ ਨਹੀਂ ਉਹ ਮੂਸੇ ਵਾਲਾ ਕੌਣ ਆ, ਝੋਟਾ ਫਿਰੇ ਬੁੱਕਦਾ ਤੇ ਲੱਲੀ ਛੱਲੀ ਮੌਣਿਆ। ਚੱਕਿਆ ਸਟੈਪ ਤੇ ਸਾਲ ਚਕਾਤੀ ਸਟਾਰਾਂ ਦੀ, ਪੈਰਾ ਇੱਕ ਤੇ ਚੀਕ ਪਵਾਤੀ ਹਜ਼ਾਰਾਂ ਦੀ। ਹੋ ਗਈ ਆ ਪੰਜ ਉਹ ਕਢਾਉਂਦਾ ਦੇਖੀ ਲੰਬ ਉੱਚੀ ਉੱਚੀ ਗੂੰਜੂਗਾ। ਚੜੂਗਾ ਤੂਫਾਨ ਭਾਵੇਂ ਬੈਠਾ ਸ਼ਮਸ਼ਾਨ, ਕਲਮ ਨਾਲ ਲੀਰਾਂ ਤੇ ਲਫਾਫੇ ਹੁੰਜੂਗਾ। ਲਹੂ ਝੱਗਿਆਂ ਦਾ ਮੇਚ ਤੂੰ ਕਢਾਉਂਦਾ ਦੇਖੀ ਸੇਕ, ਘੱਟ ਹੀ ਰਕਾਨੇ ਉਹ ਚੌੜ ਤੇ ਹੋਊ। ਆਉਣੀ 11 ਨੂੰ ਈਪੀ, ਘਟੂ ਹੇਟਰਾਂ ਦਾ ਬੀਪੀ।